ਦੋਸਤੋ, ਇਹ ਹੈ ਮਾਲਵੇ ਦਾ ਘੱਗਰ ਦਰਿਆ, ਜੋ ਕਿ ਅਕਸਰ ਸਾਉਣ ਭਾਦੋ ਦੇ ਮਹੀਨੇ ਵਿੱਚ ਹੀ ਵਗਦਾ ਹੈ।
ਅੱਛਾ।
ਕਿਉਂਕਿ ਇਹ ਬਰਸਾਤੀ ਦਰਿਆ ਹੈ।
ਠੀਕ ਹੈ।
ਬਾਕੀ ਸਾਰਾ ਸਾਲ ਇਹ ਸੁੱਕਾ ਹੀ ਰਹਿੰਦਾ ਹੈ।
ਉਹ ਜਿਹੜੇ ਕਾੜੀ ਲੱਗੀ ਹੈ ਨਾ।
ਸਿਰਫ ਫੈਕਟਰੀਆਂ ਦਾ ਗੰਦਾ ਪਾਣੀ ਹੀ ਇਹਦੇ ਵਿੱਚ ਚੱਲਦਾ ਰਹਿੰਦਾ ਹੈ।
ਤਾਂ ਕਰਦੇ ਜੀ।
ਤੇ ਇਹ ਜਦੋਂ ਸਾਉਣ ਭਾਦੋ ਦਾ ਮੀਂਹ ਪੈਂਦਾ ਹੈਗਾ ਤੇ ਉਦੋਂ ਇਹ ਬਹੁਤ ਜ਼ਿਆਦਾ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਵਗਣ ਲੱਗ ਜਾਂਦਾ ਹੈ। ਕਈ ਵਾਰੀ ਇਹ ਹੜ੍ਹਾਂ ਦਾ ਰੂਪ ਵੀ ਧਾਰ ਲੈਂਦਾ ਹੈ ਤੇ ਕਈ ਵਾਰੀ ਇਹ ਖਤਰੇ ਦੇ ਨਿਸ਼ਾਨ ਤੋਂ ਥੱਲੇ ਥੱਲੇ ਵਗ ਕੇ ਹੀ ਚਲਿਆ ਜਾਂਦਾ ਹੈ। ਜਿਸ ਟਾਈਮ ਇਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗਦਾ, ਉਦੋਂ ਆਸੇ-ਪਾਸੇ ਬੰਨ੍ਹ ਟੁੱਟ ਕੇ ਹੜ੍ਹਾਂ ਦੇ ਰੂਪ ਦੇ ਵਿੱਚ ਬਹੁਤ ਭਾਰੀ ਨੁਕਸਾਨ ਕਰਦਾ ਹੈ। ਸੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਅਜਿਹਾ ਕਦੇ ਵੀ ਨਾ ਹੋਵੇ ਕਿ ਹੜ੍ਹ ਆਉਣ, ਇਹ ਘੱਗਰ ਦਰਿਆ ਕਦੇ ਵੀ ਕਿਸੇ ਦਾ ਨੁਕਸਾਨ ਕਰੇ।
ਘੱਗਰ ਦਰਿਆ ਦੇ ਮੌਜੂਦਾ ਹਾਲਾਤ।
ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਸਰਦੂਲਗੜ੍ਹ ਤੋਂ।
ਪਹਿਲਾਂ ਆਇਆ ਸੀ ਉਦੋਂ ਤਾਂ ਬਹੁਤ ਜ਼ਬਰਦਸਤ ਸੀ ਨਾ।
ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ ਥੋੜ੍ਹਾ ਜਿਹਾ ਥੱਲੇ ਵਗ ਰਿਹਾ ਹੈ ਤੇ 22 ਫੁੱਟ ਤੋਂ ਉੱਪਰ ਹੈ।
ਪਹਿਲਾਂ ਆਇਆ ਉਹ ਤਾਂ ਜ਼ਿਆਦਾ ਸੀ। ਠੀਕ ਆ, ਪੁਰਾਣਾ ਪੁਲ ਸੀ ਉਹ ਨਾ।
ਤੇ ਕਹਿੰਦੇ ਵੀ ਇੱਥੋਂ ਦੇ ਸਥਾਨਕ ਲੋਕ ਦੱਸਦੇ ਵੀ ਹੁਣ ਥੋੜ੍ਹਾ ਜਿਹਾ ਕੱਲ੍ਹ ਨਾਲੋਂ ਪਾਣੀ ਵਧਿਆ ਹੈ ਤੇ ਫਿਲਹਾਲ ਹਜੇ ਵੀ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੀ ਵਗੇ, ਬੰਨ੍ਹ ਵਗੈਰਾ ਕੋਈ ਨਾ ਟੁੱਟੇ ਤੇ ਲੋਕਾਂ।
ਮਿੱਟੀ ਲਿਆ ਲਿਆ ਪਾਈ ਨੇ ਨਾ। ਮਿੱਟੀ ਲਿਆ ਲਿਆ ਪਾਈ ਨੇ। ਇੱਥੇ ਨੀਵਾਂ ਕਿ ਇੱਧਰ?
ਪਰ ਉਹ ਤੇ
ਅੱਛਾ, ਪਰ ਸਾਧੂ ਵਾਲੇ ਟੁੱਟਿਆ ਸੀ ਨਾ।
ਉਹ ਯਾਰ ਚੱਲਦਾ ਹੀ ਤੇ ਗੱਲ ਦਾ।
ਹਾਂ, ਇਹ ਬਾਕੀ ਦੇਖ ਕੇ ਗਏ, ਸਾਧੂ ਵਾਲੇ ਦੇਖ ਕੇ ਗਏ ਸੀਗੇ। ਬਚਤ ਰਵੇ ਹਨਾ।
ਆਹੀ ਜਿਹੜੇ ਵੱਜੇ ਨੇ ਆਪਣੇ।
ਹੋਰ ਆਹੀ ਜ਼ਿਲ੍ਹੇ ਦੇ ਵਿੱਚ ਨੇ ਤਲਵੰਡੀ, ਮੈਂ ਤਲਵੰਡੀ ਆਇਆ ਦੇਖਣ ਵਾਸਤੇ। ਆਪਣਾ ਮਾਲਵਾ ਏਰੀਆ ਥੋੜਾ ਜਿਹਾ ਬਚਿਆ ਜੀ। ਮੈਂ ਇੱਧਰ ਪਟਿਆਲੇ ਕੰਨੀ ਤਾਂ ਕਹਿੰਦੇ ਹੋ ਗਈ।
ਜਿਹੜੇ ਆਪਣੇ ਪੰਜ ਹੀ ਵੱਜੇ ਨੇ। ਹਾਂ। ਪਿੰਡਾਂ ਬਰਨਾਲਾ ਜਾਂ ਸੰਗਰੂਰ ਤੇ ਮਾਨਸਾ।
ਪਿੰਡਾਂ ਘੱਗਰ ਦੇ ਲਵੇ ਲਵੇ ਤਾਂ ਮਾਰ ਪੈਂਦੀ ਹੈਗੀ। ਉਹ ਵੀ ਜਿਹੜਾ ਮਤਲਬ ਵੀ ਘਨੌਰ ਘਨੂਰ ਆ ਪਟਿਆਲੇ ਕੰਨੀ, ਉਹ ਘੱਗਰ ਦਾ ਏਰੀਆ ਨੇੜੇ।
ਉੱਥੇ ਦਾ ਪਾਟ ਗਏ।
ਹਾਂ।
ਉਹ ਪੈ ਰਿਹਾ ਪਾਣੀ।
ਹਾਂ।
ਕਹਿੰਦੇ ਇਹੀ ਪਾਣੀ ਵਰਤਦਾ ਹੁੰਦਾ ਨਾ।
ਹਾਂ।
ਫਸਲਾਂ ਨੂੰ।
ਤੇ ਹੋਰ।
ਔਰ ਵੱਡਾ ਸਾਹਮਣ ਤੇ ਹੁਣ ਕੋਈ ਮਰਜ਼ੀ ਕਰ।
ਨਦੀ।
ਚੀਨ ਗੁਣ ਵਰਗੇ ਵਾ ਉਹਦੀ ਸਾਂਭ ਲੈਂਦੇ ਨੇ।
ਉਹਨਾਂ ਕੋਲੇ ਵੱਡੇ ਪ੍ਰੋਜੈਕਟ ਨੇ, ਵੱਡੇ ਕੰਮ।
ਦਿਮਾਗ।
ਉਹਦਾ ਡੈਮ ਬਣਾਉਂਦੇ ਆ ਇਹ ਚੀਜ਼ਾਂ ਤੇ, ਰੋਕ ਕੇ ਡੈਮ ਬਣਾ ਕੇ ਫਿਰ ਵਰਤੋਂ ਲੈਂਦੇ। ਦਿਮਾਗ ਵੀ ਬਾਕੀ ਯਾਰ ਇਮਾਨਦਾਰੀ ਹੈਗੀ ਆ। ਇਹਦਾ ਲੀਡਰ ਆਪਣੇ ਤੋਂ ਹੀ ਖਾਈ ਜਾਂਦੇ ਨੇ।
ਪਹਿਲੇ ਖਾ ਜਾਂਦਾ ਤੂੰ।
ਹਾਂ, ਹੁਣ ਇਹਦੀ ਸਾਫ ਸਫਾਈ ਦਾ ਪੈਸਾ ਵੀ ਤਾਂ ਕਿੰਨਾ ਖਾਧਾ ਹੋਊਗਾ।
ਆਹ ਨਹੀਂ ਆਹ ਨਹੀਂ ਫੰਡ ਦੇਈ ਜਾਂਦੇ ਆ।
ਹਾਂ,
ਉਧਰ ਲੈ ਜਾਂਦੇ ਆ, ਉਹ ਪਹਿਲੇ ਪੁੱਛ ਲੈਂਦੇ ਉੱਥੇ।
ਪਹਿਲੇ ਹੀ ਪੁੱਛ ਲੈਂਦੇ। ਹਾਂ,
ਬਿਨਾਂ ਲੀਡਰਾਂ ਤੋਂ ਨਿਗਾਹ ਵੀ ਲੋਕ।
ਚਲੋ ਆਮ ਲੋਕਾਂ ਨੂੰ ਤਾਂ ਚਲੋ ਜ਼ਰੂਰਤ ਹੈਗੀ, ਜਿਹੜੇ ਲੀਡਰ ਛਕੀ ਜਗ੍ਹਾ ਜਾਂਦੇ ਨੇ। ਹੁਣ ਇਹ ਨਦੀਆਂ ਨਾਲੇ ਦਰਿਆਵਾਂ ਦੀ ਜਿਹੜੀ ਸਫਾਈ ਹੁੰਦੀ ਹੁੰਦੀ ਹੈ, ਉਹ ਸਫਾਈ ਕੀਤੀ ਨਹੀਂ ਇਹਨਾਂ ਨੇ।
ਵੀਡੀਓ ਬਣਾ ਦੀ ਓਏ।
ਠੀਕ ਆ ਬਾਈ, ਪਾਣੀ ਘੈਂਟ ਆ ਬਾਈ। ਦੇਖੀ ਵੈਸੇ ਮਾੜਾ ਜਿਹਾ।
ਅੰਦਰ ਆਪਾਂ ਗੱਡੀ ਨਹੀਂ ਵਾੜਦੇ ਪਹਿਲੇ ਗੱਲ।
ਕਿੱਥੋਂ ਦੇ ਆ ਕਿਉਂ ਤੂੰ ਅੰਦਰ ਜਾ। ਹਾਂ, ਕੀ ਲਾਏ?
ਸਮਝਦਾ ਸਾਰੇ ਲਾਇਆ ਤੁਸੀਂ ਲਾਇਆ।
ਉਹ ਆਏ ਨਹੀਂ, ਉਹ ਉੱਧਰ ਲੈ ਜਾਂਦਾ। ਉਹ ਉੱਧਰ ਨਹੀਂ। ਅਰੇ
ਮੁੱਦਾ ਪਾਣੀ ਬਹੁਤ ਮੁੜਨ ਕਰਕੇ ਨਾ ਪੈਂਦੀ ਤੇ ਇਸੇ ਕਰਕੇ ਜ਼ਿਆਦਾ ਖਤਰਾ ਸ਼ਹਿਰ ਵੱਲ ਨੂੰ।
ਲਓ ਵੀ ਦੋਸਤੋ, ਤੁਹਾਨੂੰ ਘੱਗਰ ਦਾ ਦੂਸਰਾ ਪਾਸਾ ਦਿਖਾਉਣੇ ਆ। ਪਹਿਲਾਂ ਇੱਕ ਸਾਈਡ ਦੀ ਵੀਡੀਓ ਬਣਾਈ ਸੀ, ਹੁਣ ਆਪਾਂ ਦੂਸਰੀ ਸਾਈਡ ਦਿਖਾਉਣੇ ਆ ਤੁਹਾਨੂੰ।
ਲੋ ਜੀ, ਘੱਗਰ ਦੀ ਦੂਜੀ ਸਾਈਡ ਹੈ। ਪਾਣੀ ਬਹੁਤ ਜ਼ਬਰਦਸਤ, ਪਹਿਲਾਂ ਨਾਲੋਂ ਵਧ ਰਿਹਾ ਪਾਣੀ, ਵਧੀ ਜਾ ਰਿਹਾ ਪਾਣੀ, ਘਟਦਾ ਹੈ ਨਹੀਂ। ਕਹਿੰਦੇ ਰਾਤ ਦਾ ਕਹਿੰਦੇ ਫੁੱਟ 1.5 ਫੁੱਟ ਹੋਰ ਵਧਿਆ। ਪਾਣੀ ਤੇਜ਼ ਵੀ ਚੱਲ ਰਿਹਾ ਪੂਰਾ। ਦੂਜੀ ਸਾਈਡ ਇੰਨਾ ਤੇਜ਼ ਨਹੀਂ ਲੱਗਦਾ, ਪਰ ਇੱਧਰੋਂ ਪਤਾ ਲੱਗਦਾ ਵੀ ਪਾਣੀ ਤੇਜ਼ ਆ ਪੂਰਾ। ਇੱਧਰ ਵੀ ਕੰਮ ਚੱਲ ਰਿਹਾ ਦੂਜੀ ਸਾਈਡ ਬੰਨ੍ਹ ਤੇ ਮਿੱਟੀ ਪਾਉਣ ਦਾ। ਅੱਜ ਖੈਰ ਮੌਸਮ ਠੀਕ ਹੈ, ਧੁੱਪ ਲੱਗੀ ਹੈ ਪੂਰੀ ਜ਼ਬਰਦਸਤ। ਬੱਦਲਵਾਈ ਪਹਿਲਾਂ ਸੀਗੀ, ਵਿੱਚ ਦੀ ਹੋ ਗਈ ਸੀ ਬੱਦਲਵਾਈ। ਤੇ ਦੋਨੇ ਬੰਨਾਂ ਦੇ ਟਰੈਕਟਰ ਹੀ ਟਰੈਕਟਰ ਫਿਰਦੇ ਨੇ। ਇੱਧਰੋਂ ਦੇਖੋ ਟਰੈਕਟਰਾਂ ਦਾ ਇੱਕ ਹੋਰ ਕਰਾਹਾ ਲਈ ਬੰਨ ਤਗੜੇ ਕਰੀ ਜਾਂਦੇ ਨੇ। ਇਹ ਇੱਧਰੋਂ ਜਿਹੜੀ ਉਹ ਆਪਾਂ ਕਹਿੰਦੇ ਆ ਵੀ ਸਰਦੂਲੇ ਵਾਲੀ ਸਾਈਡ ਆ, ਆਹ ਰੋੜੀ ਵਾਲੀ ਸਾਈਡ ਆ ਇੱਧਰਲੇ ਪਾਸੇ। ਇੱਧਰ ਗਊਸ਼ਾਲਾ ਹੈਗੀ ਨਾਲ ਹੀ, ਗਊਆਂ ਬੈਠੀਆਂ ਨੇ ਨਾਲ ਹੀ, ਬਿਲਕੁਲ ਗਊਸ਼ਾਲਾ ਹੈਗੀ ਇਹਦੇ ਨਾਲੀ ਦੇ ਉੱਤੇ ਹੀ। ਸੋ ਪਸ਼ੂ ਡੰਗਰ ਦਾ ਵੀ ਖਤਰਾ ਹੈ, ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਤਰਾ ਹੈ। ਇੱਥੇ ਹੁਣ ਕਰਾਹੇ ਨਾਲ ਮਿੱਟੀ ਖਿੱਚ ਖਿੱਚ ਕੇ ਪਾਈ ਜਾ ਰਹੀ ਹੈ ਦੂਜੇ ਪਾਸੇ। ਨਾਲ ਹੀ ਮਕਾਨ ਹੈ ਤੇ ਦੁਕਾਨਾਂ ਨੇ ਢੂਲੇ ਢਾਲੇ ਦੀਆਂ। ਆਉਣ ਵੇਲੇ ਆਪਣਾ ਮੋਟਰਸਾਈਕਲ ਖਰਾਬ ਹੋ ਗਿਆ, ਸਟਾਰਟ ਨਹੀਂ ਹੁੰਦਾ ਸੀ ਤੇ ਉੱਥੇ ਸਰਦੂਲਗੜ੍ਹ ਪੁਲ ਦੇ ਨੇੜੇ ਹੀ ਇੱਕ ਮਕੈਨਿਕ ਦੀ ਵਰਕਸ਼ਾਪ ਸੀਗੀ ਮੋਟਰਸਾਈਕਲ ਦੀ, ਉਹਦੇ ਕੋਲ ਲੈ ਕੇ ਗਏ ਤਾਂ ਉਹ ਕਹਿੰਦਾ ਵੀ ਪਲੱਗ ਸ਼ਾਰਟ ਹੋ ਗਿਆ ਤੇ ਉਹਨੇ ਪਲੱਗ ਨਵਾਂ ਪਾਇਆ ਤੇ ਮੋਟਰਸਾਈਕਲ ਸਟਾਰਟ ਕਰਤਾ ਤੇ ਉਸ ਤੋਂ ਬਾਅਦ ਫਿਰ ਆਪਾਂ ਪਿੰਡ ਨੂੰ ਵਾਪਸ ਆ ਗਏ।
ਇਹ ਦੂਜੀ ਸਾਈਡ ਹੈ ਪੁਲ ਦੀ, ਇਹ ਦੂਸਰੀ ਸਾਈਡ ਹੈਗੀ। ਇੱਧਰ ਨਾਲ ਨਾਲ ਪੱਥਰ ਮਿੱਟੀਆਂ ਦੀ ਮਿੱਟੀਆਂ, ਟਰਾਲੀਆਂ ਟਰਾਲੀਆਂ ਆਈ ਜਾਂਦੀਆਂ।